ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਅੱਜ ਦੇ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਇਹ ਹੈ ਜੀ, ਜੋ ਵਾਰਸ ਪੰਜਾਬ ਦਾ ਜਥੇਦਾਰ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜੋ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਵਣੀਓ ਸਾਡੇ ਮੋਰਚੇ ਵਣੀਓ ਖਾਲਸਾ ਦਿਵਸ ਜਿੰਨੇ ਵੀ ਜਿਹੜਾ ਵਿਸਾਖੀ ਦਾ ਮੰਨ ਲਓ ਵੀ ਸੰਚਾਰ ਆ, ਅੰਮ੍ਰਿਤ ਛਕਣ ਦਾ ਜਾਂ ਉਹਦੀਆਂ ਲੱਖ ਲੱਖ ਕੋਟਨ ਕੋਟਨ ਸਾਡੇ ਮੋਰਚੇ ਵਣੀਓ ਵਧਾਈਆਂ ਨੇ।
ਅੱਛਾ ਜਥੇਦਾਰ ਸਾਹਿਬ, ਜਿੱਥੇ ਅੱਜ ਤੁਸੀਂ ਸਿੱਖ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਆ, ਉੱਥੇ ਹੀ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਕੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਉਹਦੇ ਸੰਬੰਧੀ ਐਵੇਂ ਆ ਜੀ, ਸਾਨੂੰ ਕੁਛ ਕੁ ਜਿਹੜੇ ਸਾਡੇ ਜਿਹੜੇ ਮੰਨ ਲਾ ਜਥੇਦਾਰ ਜਾਂ ਸਾਡੇ ਕੋਈ ਕਹਿ ਦਿੰਦੇ ਆ ਅਸੀਂ ਫਲਾਨੇ ਢਿੰਗੜੇ ਵੱਡੇ ਵੱਡੇ ਜਿਹੜੇ ਹੈਗੇ ਆ, ਉਹ ਬੰਦੇ ਅਸੀਂ ਕੋਈ ਵੀ ਨਹੀਂ ਪਹੁੰਚੇ ਇੱਥੇ। ਆਮ ਜਿਹੜੀ ਮਿਲਣ ਵਾਲੀ ਸੰਗਤ ਆ, ਉਹ ਮਾਤਾ ਪਿਤਾ ਮਾਤਾ ਦਾ ਅਫਸੋਸ ਲੈ ਕੇ ਵੀ ਮਾਤਾ ਅੰਦਰ ਆ, ਬਹੁਤ ਜ਼ਿਆਦਾ ਆ ਕੇ ਸੰਗਤ ਬਾਪੂ ਜੀ ਨੂੰ ਮਿਲੇ ਨੇ ਇੱਥੇ ਬਹਿ ਕੇ। ਉਹਨਾਂ ਨੇ ਤੁਹਾਨੂੰ ਵੀ ਪਤਾ ਵੀ ਅਫਸੋਸ ਕੀਤਾ ਵੀ ਭਾਈ ਸਾਡੀ ਮਾਤਾ ਅੰਦਰ ਚਲੇਗੀ। ਉਹ ਰੋਸ ਵੀ ਹੈਗਾ ਕੁਛ। ਰੋਸ ਇਹ ਆ ਵੀ ਜਿਹੜੇ ਸਾਡੇ ਬਾਣਿਆਂ ਵਾਲੇ ਨੇ ਵੱਡੇ ਵੱਡੇ, ਉਹਨਾਂ ਨੇ ਮੰਨ ਲਓ ਸਟੇਟਾਂ ਦੇ ਉੱਤੇ ਚੜ੍ਹ ਕੇ ਤੇ ਕਹਿੰਦੇ ਹੁੰਦੇ ਸੀ ਇੱਦਾਂ ਆ ਖਾਲਸਾ ਪੰਥ ਬਾਰੇ, ਜਾਂ ਅੱਜ ਉਹ ਬੰਦੇ ਹੈਗੇ ਕਿੱਥੇ ਆ, ਸਾਨੂੰ ਨਜ਼ਰ ਹੀ ਨਹੀਂ ਆਉਂਦੇ ਜੀ।
ਦੇਖੋ, ਜਿੱਥੇ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਸੰਗਤਾਂ ਆ ਕੇ ਮਿਲ ਕੇ ਗਈਆਂ ਨੇ ਤੇ ਬਾਪੂ ਜੀ ਹੁਣਾਂ ਨੇ ਉਹਨਾਂ ਦੇ ਨਾਲ ਕੀ ਵਿਚਾਰ ਚਰਚਾ ਕੀਤੀ, ਕੋਈ ਹੈ ਕੋਈ ਜਾਣਕਾਰੀ?
ਉਹ ਜਾਣਕਾਰੀ ਇਹੀ ਆ, ਬਸ ਬਾਪੂ ਜੀ ਨੇ ਇਹੀ ਕਿਹਾ ਵੀ ਭਾਈ ਜੁੜ ਕੇ ਰਹੋ, ਇੱਕ ਝੰਡੇ ਥੱਲੇ ਆ ਜਾਓ, ਤੇ ਸਾਰਿਆਂ ਨੂੰ ਜਿੰਨੀ ਵੀ ਸਿੱਖ ਸੰਗਤ ਨੂੰ ਬੇਨਤੀ ਹੈ ਵੀ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ।
ਬਿਲਕੁਲ ਜੀ, ਅੱਜ ਦੇ ਇਸ ਦਿਹਾੜੇ ਨੂੰ ਲੈ ਕੇ ਜਿੱਥੇ ਬਾਪੂ ਜੀ ਨੇ ਸਿੱਖ ਸੰਗਤਾਂ ਨੂੰ ਗੱਲ ਕੀਤੀ ਹੈ, ਉੱਥੇ ਹਜੇ ਤੱਕ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਸੰਜੀਦਗੀ ਦੇ ਨਾਲ ਲੈ ਰਹੀ ਹੈ ਕਿ ਨਹੀਂ ਲੈ ਰਹੀ?
ਇਹ ਦੇਖੋ, ਆ ਰੱਬ ਦਾ ਪ੍ਰਮਾਤਮਾ ਦਾ ਉੱਤੋਂ ਕਹਿ ਰਿਹਾ, ਦਿਖਦਾ ਪਿਆ ਨਾ ਤੁਹਾਨੂੰ, ਬਾਰਿਸ਼ ਹੁੰਦੀ ਪਈ ਆ। ਜਿਹੜੇ ਮਿਲਣ ਵਾਲੇ ਜਿਨ੍ਹਾਂ ਦੇ ਦਿਲ ਦੇ ਵਿੱਚ ਦਰਦ ਆ, ਸ਼ਾਂਤੀਮਈ ਬੈਠੇ ਸੀ, ਇਸ਼ਨਾਨ ਕਰਕੇ ਆਏ ਆ, ਧੱਕੇ ਨਾਲ ਪੁਲਿਸ ਚੱਕ ਕੇ ਲੈ ਕੇ ਗਈ ਆ ਉਹਨਾਂ ਨੂੰ ਵੀ।
ਸੀਗੇ।
ਆਹ ਗੱਲ ਹੈ, ਬਿਲਕੁਲ ਉਹਨਾਂ ਨੇ ਧੱਕਾ ਕੀਤਾ, ਧੱਕੇ ਨਾਲ ਚੱਕ ਕੇ ਪੁਲਿਸ ਲੈ ਕੇ ਗਈ ਆ ਇੱਥੇ ਬੈਠਿਆਂ ਨੂੰ। ਜੇ ਚੱਕਣਾ ਸੀ ਉਹਨਾਂ ਨੇ, ਜਿਵੇਂ ਪ੍ਰੋਗਰਾਮ ਦਿੱਤਾ ਵੀ ਅਸੀਂ ਮਾਰਚ ਕੱਢਣਾ ਆ ਮੰਨ ਲਓ, ਉਹ ਉਹਨਾਂ ਨੇ ਝੂਠਾ ਕੀਤਾ। ਇਹ ਕੋਈ ਨਿਸ਼ਾਨਦੇਹੀ ਆ ਜਾਂ ਇਹ ਸੋਚਿਆ ਇਹਨਾਂ ਨੇ ਵੀ ਕਿਹੜੇ ਕਿਹੜੇ ਇੱਥੇ ਬੰਦੇ ਆਉਂਦੇ ਆ, ਕਿਵੇਂ ਕਿਵੇਂ ਆ, ਇਹਨਾਂ ਨੇ ਨਜਾਇਜ਼ ਬੰਦੇ ਚੱਕੇ ਤੇ ਉਹਨਾਂ ਤੇ ਪਰਚੇ ਪਾਏ ਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।